ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜਿਹੜੇ ਹਿਸਾਬ ਨਾਲ ਤੁਸੀਂ ਮੈਨੂੰ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ, ਮੈਨੂੰ ਤਾਂ ਇਦਾਂ ਲੱਗਦਾ ਕਿ ਜਿਹੜਾ ਸਟਾਕ ਮੈਂ ਸ਼ੋਰੂਮ ਵਾਸਤੇ ਬਣਾਇਆ ਏ, ਮੈਨੂੰ ਉਹ ਵੀ ਤੁਸੀਂ ਮੇਰਾ ਹੁਣ ਹੀ ਸਟਾਕ ਕਲੀਅਰ ਦੇ ਵਿੱਚ ਹੀ ਪਵਾ ਦੇਣਾ, ਕਿਉਂਕਿ ਮੈਂ ਵੀਡੀਓ ਪਾਈ ਸੀਗੀ ਜੀ ਉਨਤਾਲੀ ਸੌ ਨੱਬੇ ਰੁਪਏ ਵਾਲੀ, ਬਹੁਤ ਸਾਰੇ ਮੈਸੇਜ, ਕਮੈਂਟ, ਗੁੱਸੇ ਵੀ ਹੋ ਰਹੇ ਨੇ, ਸਾਨੂੰ ਇਦਾਂ ਦੇ ਸੂਟ ਚਾਹੀਦੇ ਸੀਗੇ ਜੀ, ਤੁਸੀਂ ਸਾਨੂੰ ਮਤਲਬ ਅਸੀਂ ਲੇਟ ਹੋ ਗਏ ਆ, ਨਹੀਂ ਦੇਖਿਆ, ਪਲੀਜ਼ ਪ੍ਰੋਵਾਈਡ ਕਰਵਾ ਦਿਓ। ਕਾਫੀ ਤਰ੍ਹਾਂ ਦੇ ਮੈਸੇਜ ਆ ਰਹੇ ਆ। ਤੇ ਜਿਹੜਾ ਇਹ ਵਾਲਾ ਸਟਾਕ ਹੈ, ਮੈਂ ਸ਼ੋਰੂਮ ਵਾਸਤੇ ਰੈਡੀ ਕਰਵਾਇਆ ਸੀਗਾ ਬਹੁਤ ਘੱਟ ਪ੍ਰਾਈਸ ਤੇ, ਬਟ ਜਿੱਦਾਂ ਤੁਹਾਡੇ ਨੂੰ ਪਿਆਰ ਨੂੰ ਕਹਿ ਸਕਦੇ ਆ ਵੀ ਤੁਹਾਡਾ ਪਿਆਰ ਆ ਨਾਲ, ਤੇ ਤਾਂ ਕਰਕੇ ਮੈਂ ਦੁਬਾਰਾ ਵੀਡੀਓ ਰਿਪੀਟ ਕਰ ਰਹੀ ਹਾਂ ਜੀ। ਥੋੜ੍ਹਾ ਜਿਹਾ ਕੁ ਪ੍ਰਾਈਸ ਦਾ ਫਰਕ ਆਏਗਾ, ਕਿਉਂਕਿ ਇਹਨਾਂ ਦੇ ਸਟੱਫ ਬਹੁਤ, ਮੈਂ ਉਸ ਤੋਂ ਵੀ ਜ਼ਿਆਦਾ ਬੈਸਟ ਸਟੱਫ ਲਗਾਏ ਆ। ਇਕਤਾਲੀ ਸੌ 'ਚ ਰਹੇਗੀ ਅੱਜ ਦੀ ਸਾਰੀ ਵੀਡੀਓ। ਤੁਸੀਂ ਕੰਮ ਕਰਨਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਤੇ ਜਿਨ੍ਹਾਂ ਦੇ ਘਰ 'ਚ ਫੰਕਸ਼ਨ ਨੇ ਜਾਂ ਜਿਨ੍ਹਾਂ ਨੇ ਗਿਫਟ ਦੇਣੇ ਨੇ ਜੀ, ਉਹਨਾਂ ਦਾ ਬਹੁਤ ਜ਼ਿਆਦਾ ਫਾਇਦਾ ਹੋ ਸਕੇ। ਠੀਕ ਹੈ, ਇਹ ਹੈਗਾ ਜੀ ਬਹੁਤ ਪਿਆਰਾ ਜਿਹਾ ਸੂਟ। ਬੁਕਿੰਗ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਹੈ, ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਦਿਓ। ਤੇ ਇੱਕ ਰਿਕੁਐਸਟ ਹੋਰ ਕਰਨੀ ਹੈ ਜੀ, ਜਿਹੜੇ ਮੈਨੂੰ ਮਤਲਬ ਕਿ ਇਦਾਂ ਦੇਖ ਰਹੇ ਨੇ, ਮੇਰੀਆਂ ਵੀਡੀਓਜ਼ ਦੇਖ ਰਹੇ ਨੇ, ਜਦੋਂ ਨਾ ਅਸੀਂ ਆਪਣੇ ਮਤਲਬ YouTube ਤੇ ਜਾਂਦੇ ਹਾਂ ਤਾਂ ਉਹਦੇ ਵਿੱਚ ਸਾਨੂੰ ਪਤਾ ਲੱਗ ਜਾਂਦਾ ਕਿ ਕਿੰਨੇ ਕੁ ਲੋਕ ਨੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਸਾਨੂੰ ਦੇਖ ਰਹੇ ਆ, ਤੇ ਜਿਨ੍ਹਾਂ ਨੇ ਨਹੀਂ ਕੀਤਾ ਹੋਇਆ ਉਹ ਵੀ ਸਾਨੂੰ ਦੇਖ ਰਹੇ ਆ। ਮੇਰੀ ਇਹੀ ਰਿਕੁਐਸਟ ਆ, ਮੈਂ ਤੁਹਾਡੇ ਵਾਸਤੇ ਇੰਨਾ ਕਰਦੀ ਹਾਂ, ਤੁਹਾਡਾ ਇੰਨਾ ਕੁ ਫਰਜ਼ ਜ਼ਰੂਰ ਬਣਦਾ, ਤੁਸੀਂ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਨਹੀਂ ਕੀਤਾ ਹੋਇਆ। ਠੀਕ ਹੈ ਜੀ, ਇਹ ਹੈਗੀ ਮੇਰੀ ਰਿਕੁਐਸਟ। ਤੇ ਹੁਣ ਦਿੰਦੀ ਹਾਂ ਤੁਹਾਨੂੰ ਬਹੁਤ ਸੋਹਣੇ ਸੋਹਣੇ ਜਿਹੇ ਸੂਟ। ਦੇਖੋ ਜੀ, ਬਹੁਤ ਪਿਆਰੇ ਸੂਟ ਆ, ਹੈਵੀ ਦੇ ਵਿੱਚ ਨੇ, ਵਰਕ ਦੇਖ ਸਕਦੇ ਹੋ, ਮਟੀਰੀਅਲ ਦੇਖ ਸਕਦੇ ਹੋ, ਡਿਜ਼ਾਈਨਿੰਗ ਦੇਖ ਸਕਦੇ ਹੋ। ਕਿਸੇ ਚੀਜ਼ ਦੀ ਕਮੀ ਹੈ ਤਾਂ ਤੁਸੀਂ ਮੈਨੂੰ ਮੈਸੇਜ ਜ਼ਰੂਰ ਕਰ ਸਕਦੇ ਹੋ। ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਮੈਨੂੰ ਹਰ ਟਾਈਮ ਐਪਰੀਸ਼ੀਏਟ ਕਰਦੇ ਹੀ ਰਹਿਣਾ। ਜਿੱਥੇ ਤੁਹਾਨੂੰ ਮੇਰੀ ਕਮੀ ਲੱਗ ਰਹੀ ਹੈ ਮੇਰੇ ਸਟੱਫ 'ਚ ਜਾਂ ਫਿਰ ਮੇਰੀ ਡਿਜ਼ਾਈਨਿੰਗ 'ਚ ਜਾਂ ਕਦੇ ਵੀ, ਤਾਂ ਕਿਉਂਕਿ ਇਹਨਾਂ ਗੱਲਾਂ ਤੋਂ ਬੰਦਾ ਸਿੱਖਦਾ ਹੁੰਦਾ ਵੀ ਤੁਸੀਂ ਕੀ ਚਾਹੁੰਦੇ ਹੋ। ਠੀਕ ਹੈ, ਸਾ ਟੋਟਲੀ ਹੈਂਡ ਵਰਕ ਦੇ ਨਾਲ ਆ ਜੀ, ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਇੱਕ ਇੱਕ ਤਾਰ। ਠੀਕ ਹੈ, ਜਿਹੜਾ ਸਟੱਫ ਹੈਗਾ ਇਹ ਪਿਓਰ ਸ਼ਿਮਰ ਸੌਫਟ ਦੇ ਉੱਪਰ ਰਹੇਗਾ, ਕਰੇਪ ਦੀ ਸਲਵਾਰ ਹੋਊਗੀ ਜੀ, ਤੇ ਸ਼ਿਮਰ ਸਟੱਫ ਦੇ ਉੱਪਰ ਸੌਫਟ ਦੇ ਵਿੱਚ ਸਾਰੇ 'ਚ ਦੇਖੋ ਰਾਉਂਡ ਬੂਟੀ ਆ, ਤੇ ਫੋਰ ਸਾਈਡ ਬਹੁਤ ਪਿਆਰੇ ਕਟ ਵਰਕ ਦੇ, ਕਟ ਵਰਕ ਨਹੀਂ ਹੈਗਾ, ਡਿਜ਼ਾਈਨ ਉਸਦਾ, ਤੇ ਪੇਸਟਿੰਗ ਇਹਨੂੰ ਪ੍ਰੋਪਰ ਐਵੇਂ ਦਿੱਤੀ ਹੋਈ ਆ। ਸੈਕਿੰਡ ਕਲਰ ਆਪਸ਼ਨ ਹੈ ਜੀ, ਠੀਕ ਹੈ, ਤੇ ਥਰਡ ਕਲਰ ਆਪਸ਼ਨ ਆ, ਕਿਉਂਕਿ ਮੈਂ ਸ਼ੋਰੂਮ ਵਾਸਤੇ ਬਣਾਏ ਸੀਗੇ ਤੇ ਇਹਨਾਂ ਦੇ ਵਿੱਚੋਂ ਤੁਹਾਨੂੰ ਕਲਰ ਆਪਸ਼ਨ ਵੀ ਮਿਲ ਜਾਏਗੀ, ਤੇ ਕਾਫੀ ਸਾਰੇ ਸੂਟ ਸਿੰਗਲ ਵੀ ਮਿਲ ਜਾਣਗੇ ਜਿਹੜੇ ਮੈਨੂੰ ਡਿਜ਼ਾਈਨ ਪਸੰਦ ਆਏ ਹੋਏ ਆ। ਠੀਕ ਹੈ, ਇਹ ਹੈਗਾ ਜੀ ਇਹਦਾ ਫੋਰਥ ਕਲਰ। ਚਾਰ ਕਲਰ ਨੇ, ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ, ਬਹੁਤ ਸੋਹਣੇ ਸ਼ੇਡ ਨੇ ਜੀ। ਤੇ ਪ੍ਰਾਈਸ ਹੈਗਾ ਇਹ ਇਕਤਾਲੀ ਸੌ ਅੱਜ ਦੀ ਵੀਡੀਓ ਦਾ, ਤੇ ਤੁਸੀਂ ਖੁਦ ਦੇਖ ਸਕਦੇ ਹੋ ਕਿੰਨੇ ਹੈਵੀ ਸੂਟ ਆ।
ਨੈਕਸਟ ਸੂਟ ਤੁਹਾਨੂੰ ਦੇਣਾ ਮੈਂ, ਇਹ ਹੈਗਾ ਜੀ ਬਰੋਕੇਟ ਟਿਸ਼ੂ ਦੇ ਉੱਪਰ, ਠੀਕ ਹੈ। ਬਹੁਤ ਸੋਹਣਾ, ਇਹਨੂੰ ਤੁਸੀਂ ਖੀਨ ਖਾਬ ਵੀ ਕਹਿ ਸਕਦੇ ਹੋ ਜੀ। ਬਹੁਤ ਸੋਹਣੀ ਬਰੋਕੇਟ ਆ ਪਿਓਰ ਦੀ ਤੇ ਐਦਾਂ ਕਲੀ ਸਟਾਈਲ 'ਚ ਨੀਚੇ ਨੂੰ ਜਾ ਰਿਹਾ ਤੇ ਇਹਦਾ ਹੈਗਾ ਬਹੁਤ ਸੋਹਣਾ ਘੇਰਾ ਵਰਕ, ਠੀਕ ਹੈ। ਬਾਜੂ ਤੇ ਪ੍ਰੋਪਰ ਸਭ ਦੀ ਤੇ ਤੁਹਾਨੂੰ ਕੰਮ ਮਿਲੇਗਾ। ਕਰੇਪ ਦੀ ਸਲਵਾਰ ਆ ਤੇ ਇਹਦੇ ਨਾਲ ਤੁਹਾਨੂੰ ਸ਼ਿਮਰ ਦਾ ਦੁਪੱਟਾ ਮਿਲੇਗਾ ਜੀ। ਦੁਪੱਟੇ ਨੂੰ ਫੋਰ ਸਾਈਡ ਇਹਦੇ ਨੂੰ ਫਿਨਿਸ਼ਿੰਗ ਹੋਣੀ ਆ, ਠੀਕ ਹੈ। ਤੇ ਕਲਰ ਆਪਸ਼ਨ ਦਿੰਨੇ ਆ, ਦਬਕਾ ਵਰਕ ਦੇ ਨਾਲ ਨੇ ਜੀ। ਸਭ ਤੋਂ ਵੱਡੀ ਗੱਲ ਆ, ਤੁਸੀਂ ਇਹ ਮੇਰਾ ਸਟਾਈਲ, ਮਤਲਬ ਜਿਹੜਾ ਡਿਜ਼ਾਈਨ ਆ, ਇਹ ਡਿਜ਼ਾਈਨ ਤੁਸੀਂ ਫੋਟੋ ਲੈ ਸਕਦੇ ਹੋ ਤੇ ਕਿਸੇ ਨੂੰ ਵੀ ਕਹਿ ਦਿਓ ਜੀ ਇਹ ਦਬਕੇ ਦੇ ਵਿੱਚ ਬਣਾਉਣਾ ਸੂਟ, ਕਿੰਨੇ ਦਾ ਬਣਾ ਕੇ ਦਿਓਗੇ, ਬਸ, ਠੀਕ ਹੈ। ਤੇ ਦੁਪੱਟੇ ਨੂੰ ਫਿਨਿਸ਼ਿੰਗ ਹੋਏਗੀ ਜੀ। ਸੈਕਿੰਡ ਕਲਰ ਆਪਸ਼ਨ ਆ, ਇਹ ਵੀ ਬਹੁਤ ਸੋਹਣਾ। ਤੇ ਥਰਡ ਕਲਰ ਆਪਸ਼ਨ ਆ, ਇਹ ਵੀ ਬਹੁਤ ਪਿਆਰਾ। ਇਹਦੀ ਬਾਟਮ ਦਾ ਕਲਰ ਆ ਜਾਏਗਾ। ਕਰੇਪ ਦੀਆਂ ਸਲਵਾਰਾਂ ਨੇ। ਬਸ ਇੱਕ ਬਹੁਤ ਸੋਹਣੇ ਸੂਟ ਨੇ ਵੀ, ਚੱਕ ਲੋ ਚੱਕ ਲੋ ਵਾਲੇ, ਅੱਠ ਅੱਠ ਹਜ਼ਾਰ ਵਾਲੇ ਸੂਟ ਨੇ ਜੀ, ਠੀਕ ਹੈ। ਨੈਕਸਟ ਸੂਟ ਦਿੰਨੇ ਆ ਤੁਹਾਨੂੰ ਅਸੀਂ। ਇਹਦੇ ਨਾਲ ਦਾ ਸੂਟ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ ਸਭ ਤੋਂ ਫਰਸਟ ਪਹਿਲੀ ਵੀਡੀਓ 'ਚ। ਬਸ ਉਸੇ ਸੂਟ ਨੇ ਧੂਮਾਂ ਪਾਈਆਂ ਵੀ ਆ ਹੁਣ ਤੱਕ, ਉਹਦੀ ਫੋਟੋ ਆਈ ਜਾਂਦੀ ਹੈ ਮੇਰੇ ਕੋਲ, ਸੇਮ ਹੀ ਡਿਜ਼ਾਈਨ, ਕਿਉਂਕਿ ਹੈਵੀ ਡਿਜ਼ਾਈਨ ਆ ਜੀ ਨੌ ਹਜ਼ਾਰ ਵਾਲਾ। ਹਰੇਕ ਕੋਈ ਫੋਟੋ ਪਾਉਂਦਾ ਵੀ ਸਾਨੂੰ ਇਹ ਸੂਟ ਚਾਹੀਦਾ, ਇਹ ਸੂਟ ਚਾਹੀਦਾ। ਤੇ ਉਹਦੇ ਵੀ ਸੈਕਿੰਡ ਹੈ ਜੀ ਇਹ ਹੁਣ। ਤੇ ਇਹਦੇ ਨਾਲ ਇਹ ਦੁਪੱਟਾ, ਇਹਦਾ ਮਲਟੀ ਡਾਈ ਦੁਪੱਟਾ। ਦੇਖੋ ਸੂਟ ਦੀ ਹੈ ਰੀਸ। ਪ੍ਰਾਈਸ ਹੈਗਾ ਜੀ ਸਿਰਫ ਇਕਤਾਲੀ ਸੌ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਇਹਦੇ ਨਾਲ ਬਾਟਮ ਕਰੇਪ ਦੀ ਆ। ਨੈਕਸਟ, ਪਹਿਲਾਂ ਤਾਂ ਸਟੱਫ ਹੀ ਬਹੁਤ ਸੋਹਣਾ ਹੈ, ਬਹੁਤ ਪਿਆਰਾ ਸ਼ਿਮਰ ਦੇ ਉੱਪਰ ਸਟੱਫ ਹੈ ਜੀ ਇਹ, ਬਿਲਕੁਲ ਸੌਫਟ ਦੇ ਵਿੱਚ।
ਹਾਂਜੀ, ਅੱਛਾ, ਜਦੋਂ ਤੁਸੀਂ ਕੱਪੜੇ ਮੈਨੂੰ ਭੇਜਣੇ ਆ ਬੱਸ ਰਾਹੀਂ, ਪਹਿਲਾਂ ਉਹਨਾਂ ਤੋਂ ਟਾਈਮ ਪੁੱਛ ਲਿਓ।
ਦੇਖੋ ਸੂਟ,
ਜੇ ਤਾਂ ਸੱਤ ਕੁ ਵਜੇ ਤੱਕ ਤਾਂ ਬੱਸ ਪਹੁੰਚਦੀ ਹੈ ਜਲੰਧਰ ਵਿੱਚ, ਫਿਰ ਤਾਂ ਠੀਕ ਆ, ਹੈ ਨਾ? ਮੈਨੂੰ ਪਹਿਲਾਂ ਦੱਸ।
ਠੀਕ ਹੈ ਜੀ। ਦਬਕੇ ਦੀ ਬੇਲ ਦੇਖੋ ਕਿੰਨੀ ਸੋਹਣੀ ਹੈ, ਜਿਹੜੇ ਫੁੱਲ ਬਣੇ ਹੋਏ ਆ ਉੱਪਰੋਂ, ਸਟੱਫ ਇੰਨਾ ਸੋਹਣਾ ਹੈ, ਦਬਕੇ ਦੀ ਬੇਲ ਇੰਨੀ ਸੋਹਣੀ ਹੈ, ਕਰੇਪ ਦੀ ਸਲਵਾਰ ਆ, ਸਭ ਤੋਂ ਸੋਹਣੀ ਚੁੰਨੀ ਆ ਜੀ। ਚਨੌਨ ਸ਼ਿਫੋਨ ਦਾ ਦੁਪੱਟਾ, ਉਹ ਵੀ ਫੁੱਲ ਵਰਕ ਵਾਲਾ, ਠੀਕ ਹੈ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿੱਦਾਂ ਲੱਗੇ ਸੂਟ, ਠੀਕ ਹੈ ਜੀ। ਤੇ ਨੈਕਸਟ ਕਰੇਪ ਦਾ ਸੂਟ ਆ, ਸਾਰੇ ਦੇ ਵਿੱਚ ਬਹੁਤ ਸੋਹਣਾ ਵਰਕ ਹੈ ਜੀ, ਬਾਜੂ ਤੇ ਪ੍ਰੋਪਰ ਵਰਕ ਹੈ।
ਚਨੌਨ ਸ਼ਿਫੋਨ ਦਾ ਦੁਪੱਟਾ, four side heavy work, ਪੈਂਹਠ ਹਜ਼ਾਰ ਵਾਲਾ ਸੂਟ ਹੈ ਜੀ ਇਹ, ਠੀਕ ਹੈ। ਇਹਦੇ ਵਿੱਚ ਫਰੋਜ਼ੀ ਕਲਰ, ਡਿਜ਼ਾਈਨ ਹਲਕਾ ਜਿਹਾ ਚੇਂਜ ਆ, ਕਰੇਪ ਦੇ ਉੱਪਰ ਹੀ ਆ ਜੀ ਇਹ ਵਾਲਾ ਸੂਟ ਵੀ, ਕਰੇਪ ਦੇ ਉੱਪਰ ਆ, ਬਹੁਤ ਸੋਹਣਾ ਘੇਰਾ ਬਣਿਆ ਹੋਇਆ, ਚਨੌਨ ਸ਼ਿਫੋਨ ਦਾ ਫੋਰ ਸਾਈਡ ਹੈਵੀ ਦੁਪੱਟਾ। ਇਦਾਂ ਦੀ ਲੁੱਕ ਹੈ ਜੀ ਸੂਟਾਂ ਦੀ। ਹੁਣ ਤੁਸੀਂ ਸੂਟ ਦੇਖ ਕੇ ਕਹਿਣਾ ਅਸੀਂ ਤਾਂ ਜੀ ਸ਼ਾਪ ਤੇ ਨੂੰ ਹੀ ਆ ਰਹੇ ਹਾਂ, ਤੇ ਰਿਕੁਐਸਟ ਕਰਦੀ ਹਾਂ ਜੀ ਹਲੇ ਸ਼ਾਪ ਤੇ ਮਤਲਬ ਥੋੜਾ ਜਿਹਾ ਟਾਈਮ ਮੈਨੂੰ ਹੋਰ ਦਿਓ। ਕੰਮ ਅੱਗੇ ਅੱਗੇ ਵਧੀ ਜਾਂਦਾ ਹੈ, ਕੁਛ ਨਾ ਕੁਛ ਡੇਲੀ ਯਾਦ ਆ ਜਾਂਦਾ, ਇਹ ਬਣਾਉਣ ਤੋਂ ਰਹਿ ਗਿਆ, ਇਹ ਰਹਿ ਗਿਆ, ਥੋੜਾ ਜਿਹਾ ਕੰਮ ਅੱਗੇ ਅੱਗੇ ਵਧੀ ਜਾਂਦਾ ਹੈ। ਮੈਨੂੰ ਇੱਦਾਂ ਕਿ ਮੈਂ ਤੁਹਾਨੂੰ ਸਭ ਨੂੰ ਸ਼ੋਰੂਮ ਤੇ ਹੀ ਬੁਲਾਵਾਂ। ਬਹੁਤ ਸੋਹਣੀ ਜਿਹੀ ਕਲੈਕਸ਼ਨ ਆ ਜੀ ਇਹ, ਸਟੱਫ ਬਹੁਤ ਪਿਆਰਾ ਹੈ, ਕਰਸ਼ ਟੈਬੀ, ਬਹੁਤ ਸੋਹਣਾ ਸਟੱਫ ਹੈ, ਲਾਈਟ weight, hand wash. ਇਹ ਵਾਲਾ ਸਟੱਫ ਹੈਂਡ ਵਾਸ਼ ਆ, ਕਰਸ਼ ਟੈਬੀ, ਬਹੁਤ ਪਿਆਰਾ ਸਟੱਫ ਹੈ ਜੀ। ਕਰੇਪ ਦੀ ਸਲਵਾਰ ਆ ਤੇ ਜਿਹੜਾ ਇਹਦਾ ਦੁਪੱਟਾ ਉਹ ਵੀ ਕਰਸ਼ ਦੇ ਵਿੱਚ ਹੀ ਆ, ਕਰਸ਼ ਟੈਬੀ ਦੇ ਵਿੱਚ, ਬਿਲਕੁਲ ਸੌਫਟ ਸਟੱਫ ਹੈ ਇਹ, ਨਵਾਂ ਜਿਹਾ ਸਟੱਫ ਆ। Second colour sky, price ਚਾਰ ਹਜ਼ਾਰ ਇੱਕ ਸੌ, ਇਕਤਾਲੀ ਸੌ। ਮੇਨ ਲੱਗਿਆ ਹੋਇਆ ਜੀ ਸੂਟਾਂ ਨੂੰ ਸਟੱਫ, ਠੀਕ ਹੈ। ਉੱਪਰੋਂ ਤੁਸੀਂ ਵਰਕ ਤਾਂ ਦੇਖ ਹੀ ਰਹੇ ਹੋ। ਹੁਣ ਤੁਸੀਂ ਇਹ ਸੂਟ ਦੇਖ ਲਓ, ਹੈਗਾ ਜੀ ਸੱਤ ਹਜ਼ਾਰ ਪਝੱਤਰ ਸੌ ਤੋਂ ਘੱਟ, ਜਿੰਨੇ ਨੂੰ ਮਰਜ਼ੀ ਸੇਲ ਕਰ ਦਿਓ। ਮੈਂ ਵੀ ਇਹ ਸੂਟ ਈਜ਼ੀਲੀ ਸੇਲ ਕਰ ਸਕਦੀ ਹਾਂ, ਪਚਵੰਜਾ ਸੌ ਨੂੰ ਤਾਂ ਬਹੁਤ ਹੱਸ ਕੇ ਸੂਟ ਨਿਕਲ ਜਾਣਗੇ, ਹਨਾ। ਬਟ ਮੈਂ ਬਣਾ ਰਹੀ ਹਾਂ ਜੀ ਕੁਆਂਟੀਟੀਆਂ ਤੁਹਾਡੇ ਸਾਹਮਣੇ, ਹੈਂਡ ਵਰਕ ਦੇ ਵਿੱਚ ਇੱਕਦਮ ਇੰਨੀ ਕਲੈਕਸ਼ਨ ਲੈ ਕੇ ਆਉਣੀ। ਇਹ ਮੈਂ ਹਾਫ ਦੀ ਵੀਡੀਓ ਬਣਾ ਰਹੀ ਹਾਂ, ਇਹਨਾਂ 'ਚ ਤੁਸੀਂ ਲੈ ਸਕਦੇ ਹੋ ਜੋ ਲੈਣਾ। ਸਾਰੇ ਦੁਪੱਟੇ ਸੰਗਣੀ ਬੂਟੀ ਆ, ਇਹਦੇ ਤਾਂ ਪੌਂਚਿਆਂ ਤੇ ਵੀ ਵਰਕ ਹੈ। ਸੈਕਿੰਡ ਕਲਰ ਆਪਸ਼ਨ, ਹੁਣ ਇਹਦੇ ਪੌਂਚਿਆਂ ਤੇ ਵਰਕ ਹੈਗਾ, ਇਹਦੇ ਵੀ ਪੌਂਚਿਆਂ ਤੇ ਵਰਕ ਹੈਗਾ, ਆਹ ਦੇਖੋ, ਠੀਕ ਹੈ। ਕਰੇਪ ਦੀਆਂ ਸਲਵਾਰਾਂ ਨੇ, ਬਹੁਤ ਪਿਆਰੇ ਸੂਟ ਨੇ ਜੀ ਇਹ ਸਾਰੇ, ਕਲਰ ਬਹੁਤ ਸੋਹਣੇ ਸੋਹਣੇ ਆ ਤੇ ਪ੍ਰਾਈਸ ਹੈਗਾ ਇਹ ਇਕਤਾਲੀ ਸੌ, ਸ਼ਿਪਿੰਗ ਚਾਰजेस ਅਲੱਗ ਤੋਂ ਨੇ। ਵੀਡੀਓ ਨੂੰ ਸ਼ੇਅਰ ਕਰ ਦਿਓ। ਬਹੁਤ ਸੋਹਣਾ ਸਟੱਫ, ਬਿਲਕੁਲ ਸੌਫਟ ਸ਼ਿਮਰ, ਸੈਲਫ ਸ਼ਿਮਰ ਕਹਿ ਸਕਦੇ ਹੋ ਜਾਂ ਫਿਰ ਬਰੋਕੇਟ ਸ਼ਿਮਰ ਕਹਿ ਸਕਦੇ ਹੋ, ਕਿਉਂਕਿ ਸਟੱਫ ਬਹੁਤ ਜ਼ਿਆਦਾ ਸੌਫਟ ਆ। ਇੰਨੀ ਕੁ ਕਲੈਕਸ਼ਨ ਆ ਸਟੱਫ ਦੇ ਵਿੱਚ, ਨਾਮ ਨਹੀਂ ਯਾਦ ਹੁੰਦੇ ਜੀ ਕੀ ਕੀ ਨਾਮ ਨੇ ਇਹਨਾਂ ਦੇ। ਹੁਣ ਇਹ ਲੁੱਕ ਲਾਈਕ ਤੇ ਬਰੋਕੇਟ ਆ, ਠੀਕ ਹੈ। ਦੇਖੋ ਇਹ ਬਰੋਕੇਟ ਆ, ਬਟ ਇਹ ਬਰੋਕੇਟ ਨਹੀਂ ਹੈਗੀ ਜੀ, ਇਹ ਸ਼ਿਮਰ ਆ, ਠੀਕ ਹੈ। ਕਰੇਪ ਦੀ ਸਲਵਾਰ ਆ ਤੇ ਸ਼ਿਮਰ ਤੇ ਸੌਫਟ ਸ਼ਿਮਰ ਤੇ ਇਸ ਦਾ ਦੁਪੱਟਾ। ਦੇਖੋ ਸੂਟ, ਇਹ ਸਿੰਗਲ ਹੀ ਪੀਸ ਆ।
ਇਹ ਵਾਲੇ ਸੂਟ ਪਹਿਲਾਂ ਵੀ ਬੜੇ ਹੱਸ ਹੱਸ ਕੇ ਲਏ ਨੇ ਸਾਰਿਆਂ ਨੇ। ਕ੍ਰਸ਼ ਦੇ ਉੱਪਰ ਆ, ਬਟ ਕ੍ਰਸ਼ ਤੇ ਇਸ ਵਾਰ ਮੈਂ ਬਹੁਤ ਘੱਟ ਸਟਾਕ ਬਣਾਇਆ। ਪਹਿਲਾਂ ਮੈਂ ਕ੍ਰਸ਼ ਤੇ ਕਾਫੀ ਸਟਾਕ ਬਣਾਇਆ ਸੀਗਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜਿਹਨੂੰ ਕਹਿੰਦੇ ਨੇ ਪੰਜਾਹ ਸੱਠ ਪਰਸੈਂਟ ਉਹ ਵਾਲਾ ਕੰਮ ਹੋਇਆ ਹੋਇਆ। ਬਰੋਕੇਟ ਪਿਓਰ ਦੇ ਉੱਪਰ ਸੂਟ ਆ, ਪਿਓਰ ਬਰੋਕੇਟ ਦੇ ਉੱਪਰ ਵੀ ਨੈਕ, ਸਾਰੀਆਂ ਲਾਈਨਾਂ ਨੀਚੇ ਨੂੰ ਜਾ ਰਹੀਆਂ, ਲਾਈਨ ਨੀਚੇ ਜਾ ਕੇ ਛੱਡਤੀ ਤੇ ਬਾਜੂ ਚੱਕ ਲਈਆਂ ਜੀ। ਦੇਖੋ ਹੈਵੀ ਦੇ ਵਿੱਚ ਬਾਜੂ, ਕਰੇਪ ਦੀ ਸਲਵਾਰ, ਚਨੌਨ ਸ਼ਿਫੋਨ ਦਾ ਦੁਪੱਟਾ। ਠੀਕ ਹੈ, ਪੀਸ ਸਿੰਗਲ ਆ। ਹੁਣ ਇਹ ਵਾਲਾ ਸੂਟ ਦੇਖ ਲਿਓ। ਪਹਿਲਾਂ ਤਾਂ ਗਰਲਿਸ਼ ਲੁੱਕ ਦਾ ਸੂਟ ਆ ਜੀ, ਉੱਪਰੋਂ ਕਲਰ ਹੀ ਬਹੁਤ ਸੋਹਣਾ ਤੇ ਉੱਪਰੋਂ ਸਟੱਫ ਬਹੁਤ ਸੋਹਣਾ। ਦੇਖੋ ਨੈਕ ਬਣਿਆ ਹੋਇਆ, ਬਹੁਤ ਸੋਹਣਾ ਨੈਕ ਬਣਿਆ ਹੋਇਆ ਸੂਟ ਦਾ, ਲਾਈਨਾਂ ਨੀਚੇ ਨੂੰ ਜਾ ਰਹੀਆਂ, ਗਰਲਿਸ਼ ਜਿਹੀ ਲੁੱਕ ਦੇ ਸੂਟ ਨੇ। ਕਰੇਪ ਦੀ ਸਲਵਾਰ ਆ, ਇਹ ਹੈਗਾ ਜੀ ਇਹਦਾ ਪਿਓਰ ਦਾ ਦੁਪੱਟਾ। ਨੈਕਸਟ ਆ ਜਾਓ ਜੀ, ਗਲਾਸ ਟਿਸ਼ੂ ਤੇ ਦੇ ਰਹੇ ਹਾਂ ਸੂਟ, ਬਿਲਕੁਲ ਨਿਊ ਕਲੈਕਸ਼ਨ। ਇਹ ਮੈਂ ਸਾਰੇ ਸ਼ੋਰੂਮ ਵਾਸਤੇ ਰੈਡੀ ਕਰਵਾਏ ਸੀ ਨਵੇਂ ਨਵੇਂ ਜਿਹੇ ਡਿਜ਼ਾਈਨ, ਵੀ ਚਲੋ ਆਣਗੇ ਤਾਂ ਆਪਾਂ ਘੱਟ ਪ੍ਰਾਈਸ ਤੇ ਇਹ ਲਗਾਵਾਂਗੇ, ਬਟ ਮੈਸੇਜ ਇੰਨੇ ਕੁ ਆਉਂਦੇ ਰਹੇ, ਮੈਨੂੰ ਮਜਬੂਰਨ ਇਹ ਵਾਲੀ ਵੀਡੀਓ ਪਾਉਣੀ ਪਈ ਆ। ਹੁਣ ਸ਼ੋਰੂਮ ਲਈ ਕੁਝ ਹੋਰ ਤਿਆਰ ਕਰਵਾਨੇ ਆ, ਕਿਉਂਕਿ ਇਹ ਤਾਂ ਇਦਾਂ ਦੇ ਸੂਟ ਨੇ ਜੀ, ਤੁਸੀਂ ਕਿਸੇ ਵੀ ਸ਼ਾਪ 'ਚ ਬੈਠੋਗੇ ਜੇ ਤੁਹਾਨੂੰ ਸੱਤ ਹਜ਼ਾਰ ਪੈਂਹਠ ਸੌ ਤੋਂ ਪੈਂਹਠ ਸੌ ਤੋਂ ਘੱਟ ਤਾਂ ਕੋਈ ਸੂਟ ਮਿਲੇਗਾ ਹੀ ਨਹੀਂ। ਉਸ ਤੋਂ ਉੱਪਰ ਉੱਪਰ ਤੁਸੀਂ ਜਿੰਨਾ ਮਰਜ਼ੀ ਲੈ ਲਓ। ਇਹਦੇ ਕਲਰ ਨੇ ਜੀ, ਇਹ ਗਲਾਸ ਟਿਸ਼ੂ ਦੇ ਵਿੱਚ ਚਾਰ ਕਲਰ ਨੇ, ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ। ਇਹ ਮੈਂ ਸੈੱਟ ਵਾਈਜ਼ ਰੈਡੀ ਕਰਵਾਇਆ ਹੋਇਆ ਸਾਰੇ ਸਟਾਕ, ਕੋਈ ਕੋਈ ਪੀਸ ਵਿੱਚ ਸਿੰਗਲ ਆ ਰਿਹਾ। ਹੁਣ ਇਹ ਵਾਲੀ ਬਿਲਕੁਲ ਨਵੀਂ ਕਲੈਕਸ਼ਨ ਜੀ, ਅਲੱਗ ਜਿਹਾ ਕੁਝ ਰੈਡੀ ਕਰਵਾਇਆ ਸੀਗਾ। ਪਹਿਲਾਂ ਤਾਂ ਸਟੱਫ ਹੀ ਬਹੁਤ ਸੋਹਣਾ, ਬਿਲਕੁਲ ਸੌਫਟ ਦੇ ਉੱਪਰ, ਠੀਕ ਹੈ। ਤੇ ਫਿਰ ਕਲਰ ਜਿਹੜੇ ਇਹਨਾਂ ਦੇ ਦਿੱਤੇ ਨੇ ਉਹ ਵੀ ਬਹੁਤ ਸੋਹਣੇ ਆ। ਐਦਾਂ ਘੇਰਾ ਬਣਿਆ ਹੋਇਆ, ਕਿਉਂਕਿ ਨੈਕ ਦੇ ਘੇਰਾ ਦੀ ਕਈ ਵਾਰੀ ਲੈਂਥ ਦੀ ਇਸ਼ੂ ਆ ਜਾਂਦਾ ਹੈ। ਤੇ ਇਹਦੇ ਨਾਲ ਇਹ ਬਰੋਕੇਟ ਦੀ ਹੀ ਸਲਵਾਰ ਆ, ਚਾਹੇ ਤੁਸੀਂ ਪੈਂਟ ਬਣਾ ਲਓ ਚਾਹੇ ਬਣਾ ਲਓ ਸਲਵਾਰ। ਤੇ ਐਦਾਂ ਹੈਗਾ ਜੀ ਇਹਦਾ ਦੁਪੱਟਾ। ਇਹਦੇ ਵਿੱਚ ਇੱਕ ਤੁਹਾਨੂੰ ਔਰੇਂਜ ਬਹੁਤ ਸੋਹਣਾ ਕਲਰ ਹੈ, ਕਾਫੀ ਤੇ ਔਰੇਂਜ ਦਾ ਕੰਟਰਾਸਟ, ਠੀਕ ਹੈ। ਦੋ ਮਿਲ ਜਾਣਗੇ ਸੂਟ ਇਕਤਾਲੀ ਸੌ ਪ੍ਰਾਈਸ ਵਿੱਚ। ਇਹ ਜਾਲ ਦੇ ਵਿੱਚ ਹੈ ਜੀ ਸੂਟ, ਕਟਦਾਣੇ ਦੇ ਵਿੱਚ ਸੂਟ ਆਉਂਦੇ ਬਾਅਦ ਚੋਂ ਹੈ, ਜਾਲ ਵਾਲੇ ਪਹਿਲਾਂ ਨਿਕਲ ਜਾਂਦੇ ਆ, ਕਿਉਂਕਿ ਇਕਤਾਲੀ ਸੌ ਤਾਂ ਬਹੁਤ ਕਾਮਨ, ਮਤਲਬ ਨਾਰਮਲ ਜਿਹਾ ਸੂਟ ਹੈ ਇਹ। ਜਿਨ੍ਹਾਂ ਨੇ ਖਰੀਦਣਾ ਉਹਨਾਂ ਵਾਸਤੇ ਇੱਕ ਐਂ ਹੋ ਜੂ ਵੀ ਵਾਕਈ ਇਕਤਾਲੀ ਸੌ ਦਾ ਸੂਟ ਹੈ।
ਠੀਕ ਹੈ। ਗਲਾਸ ਟਿਸ਼ੂ ਦੇ ਇਹਦੇ ਨਾਲ ਦੁਪੱਟਾ, ਗਲਾਸ ਟਿਸ਼ੂ ਦੀ ਸ਼ਰਟ ਆ ਤੇ ਕਰੇਪ ਦੀਆਂ ਸਲਵਾਰਾਂ, ਕਲਰ ਰਹਿਣਗੇ ਤਿੰਨ। ਇੱਕ ਸੈੱਟ ਹੋਰ ਦਿਖਾ ਦਿੰਦੇ ਆ ਲਾਸਟ ਤੁਹਾਨੂੰ, ਸੂਟ ਹੀ ਦਿਖਾਉਂਦੇ ਆ, ਸਿੰਗਲ ਆ, ਪਿਓਰ ਦੇ ਉੱਪਰ ਆ ਜੀ, ਪਿਓਰ ਬਰੋਕੇਟ ਇੱਦਾਂ ਰਹੇਗਾ, ਦਬਕਾ ਵਰਕ, ਘੇਰਾ, ਬਾਜੂ, ਕਰੇਪ ਦੀ ਸਲਵਾਰ ਤੇ ਸ਼ਿਮਰ ਦਾ ਬੂਟੀ ਵਾਲਾ ਦੁਪੱਟਾ। ਠੀਕ ਹੈ ਜੀ, ਪ੍ਰਾਈਸ ਹੈਗਾ ਇਕਤਾਲੀ ਸੌ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ thank you ਜੀ, thank you so much.